ਅੱਜ ਦਿੱਲੀ ਦੇ ਵਿੱਚ ਜਿਸ ਹਿਸਾਬ ਦੇ ਨਾਲ ਆਮਾਦੀ ਪਾਰਟੀ ਦੀ ਹਾਰ ਹੋਈ ਹਾਰ ਦੇ ਨਾਲ ਨਾਲ ਜੇਲ੍ਹ ਦੇ ਵਿੱਚ ਸ਼ਰਾਬ ਘਟਾਲੇ ਦੇ ਵਿੱਚ ਰਹਿ ਕੇ ਆਏ ਦਿੱਲੀ ਦੇ ਮੁੱਖ ਮੰਤਰੀ ਅਤੇ ਆਮਾਦੀ ਪਾਰਟੀ ਦੇ ਪ੍ਰਧਾਨ ਅਰਵਿੰਦ ਕੇਜਰੀਵਾਲ ਮਨੀਸ਼ ਦੋਸੀਆ ਅਤੇ ਸੁਤਿੰਦਰ ਜੈਨ ਸਾਰੇ ਜਿਹੜੇ ਵੀ ਲੀਕਰ ਘਟਾਲੇ ਦੇ ਵਿੱਚ ਜੇਲ੍ਹ ਰਹਿ ਕੇ ਆਏ ਸਾਰੇ ਹਾਰ ਗਏ ਸੋ ਪਾਰਟੀ ਦੇ ਪ੍ਰਧਾਨ ਦਾ ਮੁੱਖ ਮੰਤਰੀ ਦੇ ਚਿਹਰੇ ਦਾ ਜਿਹਦੇ ਨਾਂ ਤੇ ਇਲੈਕਸ਼ਨ ਲੜੀ ਗਈ ਹੋਵੇ ਉਹਨਾਂ ਦਾ ਹਾਰਨਾ ਤੇ ਸਾਰੇ ਦਰਗੇਸ਼ ਪਾਟਕ ਹੋਰ ਕਿੰਨੇ ਹੀ ਨਾਂ ਲਮਾਂ ਮੈਂ ਕਿ ਵੱਡੇ ਨਾਂ ਸਾਰੇ ਹਾਰ ਗਏ ਇਸ ਕੇ ਦੰਦਾ ਕਿ ਜਿਹੜਾ ਡਿਵੈਲਪਮੈਂਟ ਦਾ ਮਾਡਲ ਜਿਹੜਾ ਭ੍ਰਿਸ਼ਟਾਚਾਰ ਰਹਿਤ ਦਾ ਮਾਡਲ ਦਿੱਲੀ ਦੇ ਵਿੱਚ ਕੇਜਰੀਵਾਲ ਨੇ ਦਿਖਾਇਆ ਸੀ ਉਹ ਝੂਠੇ ਮਖੌਟੇ ਨੂੰ ਦਿੱਲੀ ਦੇ ਲੋਕਾਂ ਨੇ ਲਾ ਕੇ ਸਿੱਟ ਦਿੱਤਾ ਕਿਉਂਕਿ ਕੇਜਰੀਵਾਲ ਆਪ ਇਹ ਵੀਡੀਓ ਵਿੱਚ ਮੰਨਦਾ ਹੈ ਕਿ ਜੇ ਮੈਨੂੰ ਭ੍ਰਿਸ਼ਟਾਚਾਰ ਤੋਂ ਮੁਕਤ ਕਰਨਾ ਆ ਜਾਂ ਜੇ ਮੈਂ ਸੱਚਾ ਹਾਂ ਤਾਂ ਲੋਕ ਮੈਨੂੰ ਵੋਟ ਪਾਉਣਗੇ ਸਜ਼ਾ ਮੈਨੂੰ ਲੋਕ ਦੇਣਗੇ ਸੋ ਮੈਂ ਸਮਝਦਾ ਕਿ ਲੋਕਾਂ ਨੇ ਇਹ ਸਜ਼ਾ ਦਿੱਤੀ ਆ ਫਰਾ ਕੇ ਦੱਸਿਆ ਕਿ ਤੁਸੀਂ ਭ੍ਰਿਸ਼ਟੋ ਜੇ ਤੁਹਾਡੀ ਸਰਕਾਰ ਭ੍ਰਿਸ਼ਟਾਚਾਰ ਵਿੱਚ ਲਿਪੜੀ ਹੋਈ ਆ ਤੇ ਤੁਸੀਂ ਦਿੱਲੀ ਦੀ ਡਿਵੈਲਪਮੈਂਟ ਨਹੀਂ ਕਰ ਸਕੇ ਸੋ ਹੁਣ ਇਹ ਸਾਰਾ ਜਿਹੜਾ ਕੁੰਬ ਹੈ ਜਿੱਥੇ ਪੰਜਾਬ ਆ ਕੇ ਬੈਠੇਗਾ ਪੰਜਾਬ ਦੇ ਵਿੱਚ ਪਹਿਲੀ ਸਰਕਾਰੀ ਕੁੱਠੀਆਂ ਨੂੰ ਮੱਲੀ ਬੈਠਾ ਜੇ ਮੈਂ ਗੱਲ ਕਰਾਂ ਪਵਾ ਰਗ ਬਚੜਾ ਅਮਾ ਸਰਕਾਰੀਆਂ ਹੋਰ ਕਿੰਨੀਆਂ ਕੋਠੀਆਂ ਇਹੋ ਜਿਹੇ ਜਿਹੜੇ ਸਲਾਹਕਾਰ ਤੁਸੀਂ ਲਾ ਕੇ ਵਿੱਤੀ ਸਲਾਹਕਾਰ ਲਾ ਕੇ ਜਿਹੜੇ ਤੁਸੀਂ ਜੈਡ ਸਿਕਿਉਰਟੀਆਂ ਦਿੱਲੀ ਦੇ ਬੰਦਿਆਂ ਨੂੰ ਪੰਜਾਬ ਸਰਕਾਰ ਦੇ ਵਿੱਚ ਨਹੀਂ ਬੈਠੇ ਹੋ ਇਹਦਾ ਹਿਸਾਬ ਪੰਜਾਬੀ ਵੀ ਲੈਣਗੇ ਕਿਉਂਕਿ ਜਿਹੜੇ ਹਿਸਾਬ ਨਾਲ ਪੰਜਾਬ ਦਾ ਖਜ਼ਾਨਾ ਲੁੱਟ ਕੇ ਦਿੱਲੀ ਗਿਆ ਜਿਹੜੇ ਹਿਸਾਬ ਨਾਲ ਪੰਜਾਬ ਦੇ ਪੈਸੇ ਦੀ ਵਰਤੋਂ ਦਿੱਲੀ ਵਿੱਚ ਹੋਈ ਇਹਦਾ ਹਿਸਾਬ ਪੰਜਾਬੀ ਵੀ ਲੈਣਗੇ ਤੇ ਪੰਜਾਬੀ ਐਸਾ ਲੈਣਗੇ ਜਿਹਦਾ ਮੈਂ ਸਮਝਦਾ ਕਿ ਉਦਾਹਰਨ ਪੇਸ਼ ਕਰਨਗੇ ਆਉਣ ਵਾਲੇ ਸਮੇਂ ਦੇ ਵਿੱਚ ਸੋ ਏ ਭਗਵੰਤ ਮਾਨ ਜੀ ਨੂੰ ਚਾਹੀਦਾ ਕਿ ਦਿੱਲੀ ਵਾਲਿਆਂ ਨੂੰ ਹਲੇ ਵੀ ਟਾਈਮ ਹੈ ਤੇ ਸਰਕਾਰੀ ਕੋਠੀਆਂ ਚੋਂ ਕੱਢ ਕੇ ਦਿੱਲੀ ਨੂੰ ਭੇਜ ਦੋ ਨਹੀਂ ਤੁਹਾਨੂੰ ਵੀ ਪੰਜਾਬ ਦੀ ਸੱਥਾਂ ਦੇ ਵਿੱਚ ਲੋਕਾਂ ਨੇ ਆਉਣ ਨਹੀਂ ਦੇਣਾ ਤੇ ਤੁਸੀਂ ਪੰਜਾਬੀਆਂ ਨੂੰ ਇਸ ਕਰਕੇ ਪੰਜਾਬੀਆਂ ਦੇ ਸੁਭਾਅ ਜਾਣਦੇ ਹੋ ਕਿ ਜਿਹੜਾ ਪੰਜਾਬੀਆਂ ਨਾਲ ਥੱਗੀ ਮਾਰਦਾ ਝੂਠ ਬੋਲਦਾ ਛਲਕਪਟ ਕਰਦਾ ਪੰਜਾਬੀ ਉਹਨੂੰ ਫਿਰ ਹਰਾਉਂਦੇ ਨਹੀਂ ਪੰਜਾਬੀ ਉਹਦੀਆਂ ਲਕੀਰਾਂ ਕਢਾਉਂਦੇ ਨੇ ਸੋ ਮੈਂ ਸਮਝਦਾ ਕਿ ਭਗਵੰਤ ਮਾਨ ਜੇ ਤੁਸੀਂ ਆਪਣੀ ਮਾੜੀ ਮੋਟੀ ਵੀ ਜਮੀਰ ਹੈਗੀ ਆ ਮੜਾ ਮੋਟਾ ਵੀ ਤੁਸੀਂ ਪੰਜਾਬੀਆਂ 'ਚ ਕੋਈ ਮੂੰਹ ਦਿਖਾਉਂਦੇ ਰਹਿਣਾ ਤਾਂ ਇਹਨਾਂ ਸਾਰੇ ਦਿੱਲੀ ਵਾਲੇ ਟੋਲੇ ਨੂੰ ਦਿੱਲੀ ਭੇਜੋ ਪਰ ਤੁਹਾਡੇ ਉਤੇ ਹੋਣਾ ਨਹੀਂ ਕਿਉਂਕਿ ਤੁਸੀਂ ਹੁਣ ਦਿੱਲੀ ਦੇ ਰਹਿਮੋ ਕਰਮ ਤੇ ਮੁੱਖ ਮੰਤਰੀ ਬਣੇ ਹੋਇਆ ਕਿਉਂਕਿ ਮੰਤਰੀ ਤੇ ਐਮਐਲਏ ਤੁਹਾਡੇ ਵੀ ਖਿਲਾਫ ਨੇ ਕਿਉਂਕਿ ਤੁਸੀਂ ਵੀ ਕਿਸੇ ਨੂੰ 3 ਸਾਲ ਦੇ ਵਿੱਚ ਕਿਸੇ ਨੂੰ ਟਿਚ ਨਹੀਂ ਜਾਣਿਆ ਸੋ ਮੈਂ ਸਮਝਦਾ ਕਿ ਜਿੱਤੇ ਦਿੱਲੀ 'ਚ ਆਮ ਆਦੀ ਪਾਰਟੀ ਹਾਰੀ ਉਹਦੇ 'ਚ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਕੁਰਮਾ ਬੈਠੇਗਾ ਪਰ ਪੰਜਾਬੀ ਇਹਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ ਪਹਿਲੀ ਸਰਕਾਰੀ ਕੋਠੀਆਂ ਮੱਲੀਆਂ ਬੈਠੀਆਂ ਨੇ ਸੋ ਅੱਜ ਦੀ ਇਹ ਦਿੱਲੀ ਦੀ ਹਾਰ ਹੋਣੀ ਆਮ ਆਦੀ ਪਾਰਟੀ ਦਾ ਭ੍ਰਿਸ਼ਟਾਚਾਰ ਜਿਹੜਾ ਦਿੱਲੀ ਮਾਡਲ ਝੂਠਾ ਮਾਡਲ ਪੰਜਾਬ ਦੇ ਵਿੱਚ ਲਿਆ ਕੇ ਤੁਸੀਂ ਸਰਕਾਰ ਬਣਾਈ ਸੀ ਕੀ ਹੈਲਥ ਮਾਡਲ ਹੈ ਜੀ ਇਹ ਐਜੂਕੇਸ਼ਨ ਮਾਡਲ ਹੈ ਜੀ ਇਹ ਭ੍ਰਿਸ਼ਟਾਚਾਰ ਰਹਿਤ ਮਾਡਲ ਹੈ ਜੀ ਜਿੱਥੇ ਉਹਦਾ ਮਾਡਲ ਤੁਸੀਂ ਦਿਖਾਇਆ ਸੀ ਉਹ ਮਾਡਲ ਹੀ ਫੇਲ ਹੋ ਗਿਆ ਸੋ ਇਸ ਲਈ ਪੰਜਾਬ ਦਾ ਜਿਹੜਾ ਸਤਿਆਨਾਸ਼ ਤੁਸੀਂ ਇਹ ਕਰਕੇ ਜਾਓਗੇ ਇਹਨੂੰ ਭਰਨ ਲਈ ਪੰਜਾਬ ਨੂੰ ਕਈ ਸਾਲ ਲੱਗਣਗੇ ਚਲੋ 2 ਸਾਲ ਹਲੇ ਹੋਰ ਸਾਨੂੰ ਇਹ ਪੰਜਾਬੀਆਂ ਨੂੰ ਇੰਤਜ਼ਾਰ ਕਰਨਾ ਪੈਣਾ ਕਿਉਂਕਿ 2 ਸਾਲ ਦੀ ਲੁੱਟ ਹਲੇ ਤੁਸੀਂ ਹੋਰ ਕਰਨੀ ਹੈ ਸਾਡੇ ਵੱਲੋਂ ਇਹ ਕੋਸ਼ਿਸ਼ ਰਹੂਗੀ ਕਿ ਤੁਹਾਡੇ ਵੱਲੋਂ ਇਹ ਲੁੱਟੇ ਹੋਏ ਪੰਜਾਬ ਨੂੰ ਜਿਹੜਾ ਇਹ ਪੰਜਾਬ ਨੂੰ ਲੁੱਟ ਤੁਸੀਂ ਲੁੱਟਣ ਲੱਗੇ ਹੋਏ ਹੋ ਇਹਦੇ ਖਿਲਾਫ ਅਸੀਂ ਆਪਣੀ ਆਵਾਜ਼ ਚੱਕ ਕੇ ਘੱਟੋ-ਘੱਟੇ ਕੋਸ਼ਿਸ਼ ਕਰੀਏ ਕਿ ਜਿੰਨਾ ਵੀ ਬਚਾ ਸਕੀਏ ਉਹਨਾਂ ਪੰਜਾਬ ਨੂੰ ਬਚਾ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ